Barota ਗੀਤ ਆਉਣ ਤੋਂ ਪਹਿਲਾਂ ਸਿੱਧੂ ਮੂਸੇਵਾਲੇ ਦੇ ਬਾਪੂ ਨੇ ਕਿਹਾ ਸੀ ਕਿ ਜਿਸ ਨੂੰ ਵਹਿਮ ਆ ਕਿ ਸਿੱਧੂ ਹੁਣ ਨਹੀਂ ਚੱਲਦਾ, ਉਹ ਬਰਾਬਰ ਗੀਤ ਛੱਡ ਕੇ ਦੇਖ ਲਵੇ। ਤੇ ਇੱਕ ਸਿੰਗਰ ਨੇ ਇਨਡਾਇਰੈਕਟ ਵੇ ਨਾਲ ਇਹ ਚੈਲੰਜ ਕਬੂਲ ਕੀਤਾ ਸੀ। ਤੇ ਹੁਣ ਉਸ ਸਿੰਗਰ ਨੂੰ ਕਨੇਡਾ ਤੋਂ ਇਸ ਵੀਰ ਨੇ ਦੇਖੋ ਕਿਵੇਂ ਆਪਣੇ ਹੀ ਅੰਦਾਜ਼ ਵਿੱਚ ਜਵਾਬ ਦਿੱਤਾ। ਵੀਡੀਓ ਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ।
ਮੈਂ ਕਿਹਾ ਹਜੇ ਚਲੋ 18 ਕੁ ਘੰਟੇ ਪਏ ਆ ਕਨੇਡਾ ਦੇ ਸਮੇਂ ਦੇ ਹਿਸਾਬ ਨਾਲ ਮੂਸੇ ਵਾਲੇ ਦਾ ਗਾਣਾ ਆਉਣ ਨੂੰ, ਵੀ ਅੱਜ ਅੱਜ ਵੀਡੀਓ ਪਾ ਦਿੰਦੇ ਆ, ਕੱਲ੍ਹ ਨੂੰ ਇੱਥੇ ਕਿਹਨੇ ਕਿਸੇ ਨੂੰ ਪੁੱਛਣਾ? ਕੱਲ੍ਹ ਨੂੰ ਤਾਂ ਮਾਵਾਂ ਨੇ ਪੁੱਤ ਨਹੀਂ ਪਛਾਣਨੇ। ਹੈਂ? ਕੀ ਐ ਟਾਈਮ ਹੋ ਕੀ ਗਿਆ ਕੱਲ੍ਹ? ਸਨਸਨੀ, ਸਨਾਟਾ ਸਾਰੇ ਪਾਸੇ, ਹਨਾ, ਮਾਤਮ ਛਾਇਆ ਪਿਆ ਹੋਣਾ ਇੰਡਸਟਰੀ ਦੇ ਵਿੱਚ। ਤਾਂ ਇੱਕ ਗੱਲ ਤੁਸੀਂ ਨੋਟ ਕੀਤੀ ਵੀ ਜਿਨ੍ਹਾਂ ਨੇ ਕੱਲ੍ਹ ਨੂੰ ਗਾਣਾ ਛੱਡਣਾ ਆ, ਹਨਾ, ਤਾਂ ਜਿਉਂਦੇ ਜਾਗਦੇ ਆ, ਚੰਗੇ ਭਲੇ ਇਸ ਦੁਨੀਆ ਦੇ ਉੱਤੇ ਸਾਹ ਲੈ ਰਹੇ ਆ, ਉਹਨਾਂ ਨੇ ਕਮੈਂਟ ਕੀਤੇ ਆ ਬੰਦ। ਤਾਂ ਜਿਹੜਾ ਬੰਦਾ ਮਰ ਕੇ ਉੱਤੇ ਬੈਠਾ ਆ, ਉਹਨੇ ਪਤੰਦਰ ਨੇ ਕਮੈਂਟ ਖੁੱਲ੍ਹੇ ਛੱਡੇ ਪਏ ਆ। ਉਹ ਕਹਿੰਦਾ ਆ ਜਾਓ ਜਿਹਨੇ ਆਉਣਾ, ਤੇ ਜਿਹਨੇ ਪੋਸਟ ਲਿਖ ਕੇ ਪਾਇਆ ਆ ਜਾਓ ਜਿਹਨੇ ਆਉਣਾ, ਉਹਨੇ ਕਮੈਂਟ ਬੰਦ ਕੀਤੇ ਪਏ ਵੀ ਆਈਏ ਕਿੱਥੋਂ ਹੁਣ, ਕੰਧਾਂ ਟੱਪ ਜਾਈਏ, ਹੈਂ। ਆਏ ਮੇਰਾ ਰੱਬਾ। ਇੱਕ ਗੱਲ ਹੋਰ ਤੁਸੀਂ ਨੋਟ ਕੀਤੀ, ਪੋਸਟਰ ਪਾ ਕੇ ਤਾਂ ਗਾਣਾ ਉੱਤੇ ਲਾਇਆ ਚੀਮੇ ਬਾਈ ਦਾ, ਹਨਾ। ਚਲੋ ਚੀਮਾ ਬਾਈ ਤਾਂ ਸਿਰਾ, ਹਨਾ, ਕੋਈ ਉਹਦਾ ਤੋੜ ਨਹੀਂ, ਪਰ ਪਤੰਦਰਾ ਤੂੰ ਇਹ ਤਾਂ ਦੇਖ ਲੈ ਵੀ ਜਿਹਦਾ ਤੂੰ ਗਾਣਾ ਲਾਇਆ ਚੀਮੇ ਦਾ, ਜਿਹੜਾ ਕਿ ਉੱਡਦੇ ਜਹਾਜ਼ ਵੀ ਥੱਲੇ ਲਾਹੁਣ ਦੀ, ਥੱਲੇ ਸੁੱਟਣ ਦੀ ਸ਼ਮਤਾ ਰੱਖਦਾ, ਉਹਦੀ ਕਲਮ ਜਿਹੜੀ ਆ, ਉਹ ਤਾਂ ਅੱਗੇ ਪਤੰਦਰ ਜਿਹੜਾ ਮੂਸੇ ਵਾਲੇ ਨਾਲ ਕਲੈਬ ਕਰਨੀ ਚਾਹੁੰਦਾ ਸੀ। ਤਾਂ ਜੇ ਕਿਤੇ ਉਹਦੇ ਕਲੈਬ ਆ ਜਾਂਦੀ ਮੂਸੇ ਵਾਲੇ ਨਾਲ, ਤਾਂ ਫੇਰ ਤੁਸੀਂ ਕਿਹਦਾ ਗਾਣਾ ਲਾਉਂਦੇ? ਫੇਰ ਤਾਂ ਤੁਹਾਡੇ ਕੋਲ ਇੱਕ ਸਿੰਗਰ ਬਚਿਆ ਸੀ, ਕਿਹੜਾ? ਸੋਨੂ ਸੀਤੋ ਵਾਲਾ। ਫੇਰ ਅੱਜ ਦੇ ਟਾਈਮ ਪਤਾ ਕਿਹੜਾ ਗਾਣਾ ਲੱਗਣਾ ਸੀ? ਤੇਰੇ ਕਰਕੇ ਵੀ ਤੇ ਸਾਨੂੰ ਕਮੈਂਟ ਬੰਦ ਕਰਨੇ ਪਏ ਆ ਮੂਸੇ ਵਾਲਿਆ, ਤੇਰੇ ਕਰਕੇ ਵੀ ਤੇ, ਤੇਰੇ ਕਰਕੇ ਵੀ ਤੇ ਸਾਨੂੰ ਲੋਕਾਂ ਨੇ ਗਾਲਾਂ ਕੱਢਣੀਆਂ ਸੀ ਅੱਜ ਮੂਸੇ ਵਾਲਿਆ, ਤੇਰੇ ਕਰਕੇ ਵੀ ਤੇ ਕਮੈਂਟ ਅਸੀਂ ਅੱਜ ਨਹੀਂ ਖੋਲ੍ਹੇ ਮੂਸੇ ਵਾਲਿਆ। ਓ ਯਾਰ, ਹੱਦ ਹੋ ਗਈ ਆ ਯਾਰ। ਓ ਯਾਰ, ਤੁਸੀਂ ਕਮੈਂਟ ਜੇ ਯਾਰ ਹੁਣ ਤੁਸੀਂ ਲਿਖਿਆ ਹੀ ਆ ਪਾ ਕੇ ਵੀ ਆਜੋ ਜਿਹਨੇ ਆਉਣਾ, ਵੀ ਜਾਂ ਤਾਂ ਫਿਰ ਲਾਈਨਾਂ ਟਾਈਟਲ ਉਨਾ ਕੁ ਰੱਖੋ ਵੀ ਜਿੰਨਾ ਕੁ ਲੱਤਾਂ ਭਾਰ ਝੱਲਦੀਆਂ ਹੋਣ ਤੁਹਾਡੀਆਂ, ਹਨਾ। ਪੰਗਾ ਵੀ ਲੈਣਾ, ਇਹਦਾ ਉੜਦਾ ਤੀਰ ਲਿਆ ਯਾਰ, ਹੋਰ ਕੋਈ ਚੱਕਰ ਨਹੀਂਗਾ।